ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਕੇਸ਼ ਗਰਗ, ਪ੍ਰਧਾਨ, ਬਾਬਾ ਫ਼ਰੀਦ ਪ੍ਰੈਸ ਵੈਲਫੇਅਰ ਸੁਸਾਇਟੀ ਫਰੀਦਕੋਟ। ਅੱਜ ਕਲੱਬ ਵੱਲੋਂ ਸਾਡੇ ਐਕਟੀਵਿਟੀ ਪਾਈ ਗਈ, ਜੋ ਕਿ ਇੱਕ ਪਹਿਲਾਂ ਅਹਿਮ ਮੀਟਿੰਗ ਹੋਈ। ਅਹਿਮ ਮੀਟਿੰਗ ਵਿੱਚ ਫੈਸਲਾ ਲਿੱਤਾ ਗਿਆ, ਧੁੰਦ ਨੂੰ ਵੇਖਦੇ ਹੋਏ ਕਿ ਰਿਫਲੈਕਟਰ ਦੀ ਜ਼ਰੂਰਤ ਹੈ, ਜੋ ਕਿ ਐਕਸੀਡੈਂਟ ਦਿਨ ਪ੍ਰਤੀ ਦਿਨ ਬਹੁਤ ਹੁੰਦੇ ਹਨ। ਉਹਨੂੰ ਮੁੱਖ ਰੱਖਦੇ ਹੋਏ ਫਿਰ ਰਿਫਲੈਕਟਰ ਬਣਵਾਏ ਗਏ ਤੇ ਅੱਜ ਜੋ ਐਕਟੀਵਿਟੀ ਪਾਈ ਗਈ, ਟ੍ਰੈਫਿਕ ਇੰਚਾਰਜ ਸਰਦਾਰ ਵਕੀਲ ਸਿੰਘ ਦੇ ਸਹਾਇਤਾ ਅਨੁਸਾਰ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ। ਚੌਂਕ ਭਾਈ ਕਨ੍ਹਈਆ ਚੌਂਕ ਵਿੱਚ ਰਿਫਲੈਕਟਰ ਲਾਏ ਗਏ। ਰਿਫਲੈਕਟਰ ਬਹੁਤ ਜ਼ਿਆਦਾ ਜ਼ਰੂਰਤ ਹੈ, ਜੋ ਕਿ ਐਕਸੀਡੈਂਟ ਧੁੰਦ ਵਿੱਚ ਬਹੁਤ ਹੁੰਦੇ ਹਨ। ਬੈਕ ਤੋਂ ਕੋਈ ਚੀਜ਼ ਵਹੀਕਲ ਨਹੀਂ ਵੇਖਦਾ, ਰਿਫਲੈਕਟਰ ਦੀ ਬ- ਮਦਦ ਬਹੁਤ ਹੁੰਦੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਰੋਡ ਸੇਫਟੀ ਮਹੀਨਾ ਮਨਾਇਆ ਜਾ ਰਿਹਾ, ਉਹਦੇ ਸਬੰਧ ਦੇ ਵਿੱਚ ਅੱਜ ਬਾਬਾ ਫਰੀਦ ਵੈਲਫੇਅਰ ਪ੍ਰੈਸ ਸੁਸਾਇਟੀ ਹੈ, ਨਾਲ ਸਾਡੇ ਮਾਤਾ ਖੀਵੀ ਜੀ ਦੇ ਪ੍ਰਧਾਨ ਨੇ ਸਾਡੇ ਗਿੱਲ ਸਾਹਿਬ ਤੇ ਹੋਰ ਕਾਫੀ ਸੁਸਾਇਟੀਆਂ ਸਾਡੇ ਨਾਲ ਅੱਜ ਹਾਜ਼ਰ ਹੈ। ਅਸੀਂ ਅੱਜ ਕਨ੍ਹਈਆ ਚੌਂਕ ਦੇ ਵਿੱਚ ਰਿਫਲੈਕਟਰ ਲਾ ਰਹੇ ਹਾਂ ਜੀ, ਜਿਨ੍ਹਾਂ ਦੇ ਵਾਹਨਾਂ ਦੇ ਜਾਂ ਗੱਡੀਆਂ ਦੇ ਜਾਂ ਟਰਾਲੀਆਂ ਦੇ ਉੱਪਰ ਖਾਸ ਕਰਕੇ ਬੈਕ ਲਾਈਟ ਨਹੀਂ ਹੈ। ਧੁੰਦ ਦੇ ਮੰਨ ਲਓ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਕਰਕੇ ਲਾ ਰਹੇ ਹਾਂ ਵੀ ਜਦੋਂ ਸੜਕ ਤੇ ਕੋਈ ਵਾਹਨ ਚੱਲਦਾ, ਉਹਦੇ ਪਿੱਛੇ ਬੈਕ ਲਾਈਟ ਨਹੀਂ ਚੱਲਦੀ ਤੇ ਪਿਛਲਾ ਅ- ਜਿਹੜਾ ਜਾ ਰਿਹਾ ਹੁੰਦਾ ਵਹੀਕਲ, ਉਹਨੂੰ ਪਤਾ ਨਹੀਂ ਲੱਗਦਾ ਤੇ ਉਹ ਹਿੱਟ ਕਰ ਜਾਂਦਾ। ਐਕਸੀਡੈਂਟ ਐਕਸੀਡੈਂਟ ਤੋਂ ਬਚਣ ਦੀ ਖਾਤਰ ਇਹ ਸਾਰਾ ਕੁਝ ਕਰ ਰਹੇ ਹਾਂ। ਨਾਲ ਜਿਹੜਾ ਟਰਾਂਸਪੋਰਟ ਮਹਿਕਮਾ ਸਾਡੇ ਨਾਲ ਲਗਾਤਾਰ ਹੀ ਜਿਸ ਦਿਨ ਤੋਂ ਜੋ ਮੰਨ ਲਓ ਇੱਕ ਜਨਵਰੀ ਤੋਂ ਸ਼ੁਰੂ ਕੀਤਾ ਹੋਇਆ ਇਹ ਮੰਥ ਸ਼ੁਰੂ ਹੋਇਆ ਤੇ ਉਹਦੇ ਨਾਲ ਨਾਲ ਸਾਡਾ ਇਹ ਸਹਿਯੋਗ ਦੇ ਰਿਹਾ ਤੇ ਲਾ ਰਹੇ ਹਾਂ ਜੀ ਰਿਫਲੈਕਟਰ ਜੀ।
ਕੀ ਸਰ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਅਪੀਲ ਇਹੀ ਹੈ ਜੀ, ਇੱਕ ਤਾਂ ਅ, ਮੰਨ ਲਓ ਜਿਹੜੀ ਜਿੰਨੇ ਟ੍ਰੈਫਿਕ ਨਿਯਮ ਬਣੇ ਆ ਉਹ ਸਾਡੇ ਵਾਸਤੇ ਬਣੇ ਆ, ਉਹਦੀ ਪਾਲਣਾ ਕਰੀਏ। ਜਿਹੜੀ ਓਵਰ ਸਪੀਡ ਵਹੀਕਲ ਨਾ ਚਲਾਈਏ, ਓਵਰਲੋਡ ਨਾ ਚਲਾਈਏ ਅ, ਤੇ ਓਵਰ ਹਾਈਟ, ਤਿੰਨੇ ਚੀਜ਼ਾਂ ਜਿਹੜੀਆਂ ਬਹੁਤ ਨੁਕਸਾਨਦੇਹ ਆ ਜੀ। ਇੱਕ ਅਸੀਂ ਆਪਣੀ ਨਜ਼ਰ ਨੂੰ, ਨਿਗਾਹ ਨੂੰ, ਅੱਖਾਂ ਨੂੰ ਸਮੇਂ-ਸਮੇਂ ਤੇ ਟੈਸਟ ਸਾਨੂੰ ਕਰਾਉਣਾ ਜਾਂ ਰਹਿਣਾ ਚਾਹੀਦਾ ਜ਼ਰੂਰ।
ਇੱਕ ਸਰ ਡੀਸੀ ਸਾਹਿਬ ਵੱਲੋਂ ਕੱਲ੍ਹ ਹੁਕਮ ਕੀਤੇ ਗਏ ਨੇ ਟੂ ਵੀਲਰ ਵਾਹਨਾਂ ਨੂੰ ਲੈ ਕੇ, ਜਿਹੜੇ ਹੈਲਮਟ ਤੇ ਸ਼ੀਸ਼ਾ ਵਗੈਰਾ ਲਗਾਉਣ ਦੇ ਹੁਕਮ ਕੀਤੇ ਗਏ।
ਉਹ ਤਾਂ ਦੇਖੋ ਜੀ, ਟ੍ਰੈਫਿਕ ਨਿਯਮ ਦੇ ਵਿੱਚ ਪਹਿਲਾਂ ਹੀ ਆਉਂਦਾ, ਜੇ ਕਿਸੇ ਬੰਦੇ ਦਾ ਕੋਈ ਰੋਡ ਐਕਸੀਡੈਂਟ ਹੁੰਦਾ ਤੇ ਸਭ ਤੋਂ ਪਹਿਲਾਂ ਉਹਦਾ ਸਿਰ ਲੱਗਦਾ ਥੱਲੇ ਤੇ ਉਹਦੇ ਨਾਲ ਬਹੁਤ ਬਚਣ ਦੇ ਚਾਂਸ ਘੱਟ ਹੈ। ਇਸ ਕਰਕੇ ਡੀਸੀ ਸਾਹਿਬ ਨੇ ਸਖਤੀ ਨਾਲ ਇਹ ਹੁਕਮ ਲਾਗੂ ਕੀਤਾ, ਟ੍ਰੈਫਿਕ ਪੁਲਿਸ ਨੂੰ ਤੇ ਟਰਾਂਸਪੋਰਟ ਮਹਿਕਮੇ ਨੂੰ ਹਦਾਇਤ ਕੀਤੀ ਹੈ ਸਖਤ। ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਤੁਸੀਂ ਇਹ ਨਾ ਹੋਵੇ ਤੁਹਾਡਾ ਚਲਾਨ ਕੱਟ ਕੇ ਹੀ ਤੁਹਾਨੂੰ ਰੋਕਿਆ ਜਾਵੇ ਤੇ ਗਾਂਹ ਤੋਂ ਤੁਸੀਂ ਪਹਿਲਾਂ ਜੁਰਮਾਨਾ ਭਰੋ, ਤੋਂ ਬਾ- ਬਾਅਦ ਹੈਲਮਟ ਪਾਓ। ਇਸ ਤੋਂ ਪਹਿਲਾਂ ਹੀ ਹੈਲਮਟ ਦੀ ਵਰਤੋਂ ਕਰੋ ਤੇ ਆਪਦੀਆਂ ਕੀਮਤੀ ਜਾਨਾਂ ਨੂੰ ਬਚਾਓ।
ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ। ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਟਰਾਂਸਪੋਰਟ ਪ੍ਰਸ਼ਾਸਨ ਔਰ ਜ਼ਿਲ੍ਹਾ ਟ੍ਰੈਫਿਕ ਪੁਲਿਸ ਔਰ ਬਾਬਾ ਫ਼ਰੀਦ ਪ੍ਰੈਸ ਕਲੱਬ ਵੱਲੋਂ ਜੋ ਇਹ ਮੁਹਿੰਮ ਵਿੱਢੀ ਗਈ ਹੈ ਕਿ ਵਾਹਨਾਂ ਤੇ ਜੋ ਆਪਣੇ ਵਹੀਕਲ ਆ, ਇਹਨਾਂ ਦੇ ਉੱਤੇ ਜੋ ਰਿਫਲੈਕਸ਼ਨ ਰਿਫਲੈਕਟਰ ਲਗਾਉਣੇ ਹਨ ਔਰ ਬੜੇ ਧੂਮ-ਧਾਮ ਨਾਲ ਸਾਰੇ ਕਲੱਬ ਮਿਲ ਕੇ ਇਸ ਸਥਾਨ ਤੇ ਉਹ ਮੁਹਿੰਮ ਸ਼ੁਰੂ ਹੈ, ਤਾਂ ਕਿ ਰਸਤੇ ਵਿੱਚ ਚੱਲਦੀਆਂ ਧੁੰਦ ਦੇ ਦਿਨਾਂ ਵਿੱਚ ਜੋ ਗੱਡੀਆਂ ਆਉਂਦੀਆਂ ਹਨ, ਉਹਨਾਂ ਦੇ ਕਈਆਂ ਦੇ ਰਿਫਲੈਕਟਰ ਜਾਂ ਲਾਈਟਾਂ ਲਾਈਟਾਂ ਨਹੀਂ ਹੁੰਦੀਆਂ ਅਤੇ ਇਹ ਰਿਫਲੈਕਟਰ ਲੱਗ ਜਾਣਗੇ ਅਤੇ ਉਹਦੇ ਉੱਤੇ ਲਾਈਟ ਵੱਜੂ ਤਾਂ ਪਤਾ ਲੱਗੂਗਾ ਕਿ ਗੱਡੀ ਹੈ, ਐਕਸੀਡੈਂਟ ਹੋਣ ਦੇ ਚਾਂਸ ਬਹੁਤ ਘੱਟ ਸਕਦੇ ਹਨ। ਬਾਕੀ ਜੋ ਉਪਰਾਲਾ ਕੀਤਾ ਗਿਆ ਹੈ, ਮਾਨਯੋਗ ਜ਼ਿਲ੍ਹਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਮਾਨਯੋਗ ਵਕੀਲ ਸਾਹਿਬ, ਇੰਸਪੈਕਟਰ ਸਾਹਿਬ ਔਰ ਸਾਰੇ ਹੀ ਜਸਕਰਨ ਸਾਹਿਬ ਔਰ ਜਸਵਿੰਦਰ ਸਾਹਿਬ ਜੋ ਹੈਗੇ ਆ ਜ਼ਿਲ੍ਹਾ ਟਰਾਂਸਪੋਰਟ ਤੋਂ ਅਤੇ ਡੀ ਟੀ ਓ ਦਫ਼ਤਰ ਤੋਂ, ਅਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਸੇ ਤਰੀਕੇ ਨਾਲ ਮਾਤਾ ਖੀਵੀ ਦਾ ਸਹਿਯੋਗ ਮਿਲ ਰਿਹਾ ਹੈ। ਇਸ ਮੌਕੇ ਤੇ ਜੋ ਹੈ ਜੋ ਨਸ਼ਾ ਛਡਾਊ ਦੀਆਂ ਕਿਤਾਬਾਂ ਨਸ਼ਿਆਂ ਦੇ ਖਿਲਾਫ ਔਰ ਵਾਤਾਵਰਨ ਦੇ ਨੂੰ ਚਾਲੂ ਰੱਖਣ ਵਾਸਤੇ ਕਿਤਾਬਾਂ ਦਾ ਵੀ ਅਸੀਂ ਵੰਡ ਰਹੇ ਹਾਂ ਇੱਥੇ ਸਾਰਿਆਂ ਨਾਲ ਮਿਲ ਕੇ। ਅਤੇ ਮੈਂ ਇਹੀ ਅਪੀਲ ਕਰਦਾ ਹਾਂ ਸਾਰਿਆਂ ਨੂੰ, ਆਪਣੇ ਆਪਣੇ ਵਹੀਕਲਾਂ 'ਤੇ ਆਪਣੀ ਫੋਗ ਲਾਈਟ ਲਗਾਉਣ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਅੱਗੇ ਕੋਈ ਵਹੀਕਲ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ।